ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ। ਆ ਰਿਹਾ ਰਿਹਾ ਰਿਹਾ, ਪਤਾ ਨਹੀਂ ਪਤੰਦਰ ਕਿਹੜਾ ਮਾਲ ਖਾਂਦਾ, ਕਿੱਥੋਂ ਲੈ ਕੇ ਆਂਦਾ ਇਹ। ਇਹ ਜਦੋਂ ਦੇਖੋ ਲਹਿਰਾਂ ਵਹਿਰਾਂ 'ਚ ਹੀ ਰਹਿੰਦਾ ਹੈ ਗੋਪੀ। ਮੈਂ ਚੜਦਾ ਪੂਰਾ। ਭਾਜੀ ਕਹਿੰਦੇ ਤੇਰੀ ਚੈਨ ਸੋਹਣੀ ਲੱਗਦੀ, ਮੈਨੂੰ ਦੇ ਦੇ।
ਬਸ ਲੈ ਲਈ।
ਆਪਾਂ ਚੈਨ ਦਾਨ ਕਰਤੀ।
ਇਹਨੂੰ ਸੋਨੇ ਦੀ ਪਵਾ ਲੈਣੀ ਆ ਕੈਨੇਡਾ।
ਆ ਰਿਹਾ ਰਿਹਾ ਰਿਹਾ, ਇਹਨਾਂ ਦਾ ਮਾਲ ਹੁਣ ਖੜਿਆ। ਏ ਏ ਆਹਾ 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 ਆਹਾ। ਵਲੋਗ ਦੇਖਣ ਲਈ Karanblog channel ਨੂੰ ਸਬਸਕ੍ਰਾਈਬ ਕਰੋ ਤੇ ਬੈਲ ਐਕਟ ਬੈਲ ਆਈਕਨ ਔਨ ਕਰ ਲਿਓ ਜੀ।
ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੋਗ ਕਰਦੇ ਹਾਂ ਜੀ ਸਟਾਰਟ। ਅੱਜ ਦਾ ਵਲੋਗ ਥੋੜ੍ਹਾ ਜਿਹਾ ਹੈਗਾ ਡਿਫਰੈਂਟ। ਤੜਕੇ ਦੇ ਚਾਰ ਵੱਜ ਚੁੱਕੇ ਆ। ਤੁਹਾਨੂੰ ਦੱਸਿਆ ਸੀ ਪਹਿਲੇ ਵਲੋਗ ਵਿੱਚ, ਅਸੀਂ ਜਾਵਾਂਗੇ ਜੀ ਅੱਜ ਪ੍ਰਭਾਤ ਫੇਰੀ ਤੇ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਣ ਵਾਲਾ ਹੈ, ਜਿਸ ਕਰਕੇ ਪ੍ਰਭਾਤ ਫੇਰੀਆਂ ਅੱਜ ਤੋਂ ਆਰੰਭ ਹੋ ਰਹੀਆਂ। ਅੱਜ ਦੀ ਆ ਜੀ ਪੱਚੀ ਤਰੀਕ, ਇਹ ਵਲੋਗ ਆਊਗਾ ਜੀ ਛੱਬੀ ਤਰੀਕ ਨੂੰ। ਤੇ ਹੁਣ ਅਸੀਂ ਜਾਵਾਂਗੇ ਪ੍ਰਭਾਤ ਫੇਰੀ ਤੇ, ਤੁਹਾਨੂੰ ਦੱਸਾਂਗੇ ਕਿੱਧਰ ਕਿੱਧਰ ਪ੍ਰਭਾਤ ਫੇਰੀ ਜਾਂਦੀ ਆ ਤੇ ਕਿਹਦਾ ਘਰ ਆ ਅੱਜ, ਕਿਹਦੇ ਘਰ ਜਾਣੀ ਆ, ਕਿਆ ਕੀਤਾ ਅਸੀਂ ਪ੍ਰਭਾਤ ਫੇਰੀ ਤੇ, ਕੀ ਕੋਈ ਚੰਗਾ ਮਾੜਾ ਸਾਨੂੰ ਦੱਸਿਓ। ਤੇ ਪਹਿਲਾ ਸਾਜਰੇ ਦਾ ਵਲੋਗ ਆ, ਸਾਨੂੰ ਪਤਾ ਨਹੀਂ ਮੈਂ ਕੋਈ ਬਾਕੀ ਵਲੋਗ ਤੁਸੀਂ ਦੇਖਦੇ ਆ ਤਾਂ ਕਮੀ ਪੇਸ਼ੀ ਹੋਈ ਤਾਂ ਮੈਨੂੰ ਦੱਸਿਓ। ਤੇ ਨਵਾਂ ਨਵਾਂ ਹਾਲੇ ਵਲੋਗ ਬਣਾਉਣ ਲੱਗੇ ਆ, ਪਤਾ ਹੈ ਨਹੀਂ ਬਹੁਤਾ, ਕੁਛ ਮਾਲ ਗਲਤ ਵੀ ਬੋਲ ਹੋ ਜਾਂਦਾ, ਕੋਈ ਮਾੜਾ ਵੀ ਬੋਲ ਹੋ ਜਾਂਦਾ ਆ, ਤੇ ਕੋਈ ਚੰਗੀ ਚੀਜ਼ ਦਿਖਾਉਣ ਵਾਲੀ ਹੁੰਦੀ ਆ, ਕੋਈ ਨਹੀਂ ਦਿਖਾਉਣ ਵਾਲੀ ਹੁੰਦੀ। ਜੋ ਵੀ ਹੁੰਦਾ ਮੈਨੂੰ ਕਮੈਂਟਾਂ 'ਚ ਦੱਸ ਦਿਆ ਕਰੋ, ਤੇ ਤਾਂ ਜੋ ਅਸੀਂ ਅੱਗੇ ਤੋਂ ਇਹ ਗਲਤੀ ਸੁਧਾਰ ਸਕੀਏ। ਤੇ ਹੁਣ ਅਸੀਂ ਹੁੰਦੇ ਹਾਂ ਜੀ ਤਿਆਰ। ਤਿਆਰ ਹੋ ਕੇ ਗੁਰਦੁਆਰਾ ਸਾਹਿਬ ਜਾਵਾਂਗੇ, ਮੱਥਾ ਟੇਕਾਂਗੇ, ਪ੍ਰਭਾਤ ਫੇਰੀ ਜਾਵਾਂਗੇ, ਸ਼ਬਦ ਗਾਵਾਂਗੇ, ਸੇਵਾ ਕਰਾਂਗੇ, ਜਿੱਦਾਂ ਵੀ ਹੋਇਆ ਤੁਹਾਨੂੰ ਦੱਸਾਂਗੇ ਜੀ। ਮਿਲਦੇ ਹਾਂ ਜੀ ਤਿਆਰ ਹੋ ਕੇ। ਅਸੀਂ ਹੋ ਗਏ ਹਾਂ ਜੀ ਤਿਆਰ, ਤੁਸੀਂ ਦੇਖ ਸਕਦੇ ਹਾਂ ਜੈਕਟ ਪਾ ਲਈ ਆ ਹਲਕੀ ਜਿਹੀ। ਬਾਹਰ ਮੌਸਮ ਬਹੁਤ ਠੰਡਾ ਹੋ ਗਿਆ, ਤੜਕਾ ਹੋ ਗਿਆ ਹੈ। ਤੇ ਸਾਡੇ ਨਾਲ ਜਾ ਰਿਹਾ ਜੀ ਸਮਰ। ਤੇ ਆਹ ਸਮਾਨ ਆਪਣਾ ਹੋ ਗਿਆ ਤਿਆਰ, ਇਹਦੇ ਵਿੱਚ ਚਾਰਜਰ, ਪਾਵਰ ਬੈਂਕ ਆ, ਤੇ ਇਹ ਹੈਗਾ ਜੀ ਕੈਮਰੇ ਵਾਲਾ ਸਟੈਂਡ, ਉੱਥੇ ਮੁੰਡੇ ਨੂੰ ਚਾਹੀਦਾ, ਤੁਸੀਂ ਦੇਖ ਸਕਦੇ ਹੋ। ਟਾਈਮ ਕਿੰਨਾ ਹੋ ਗਿਆ ਸਮਰ?
ਸਾਢੇ ਚਾਰ।
ਟਾਈਮ ਹੋ ਗਿਆ ਜੀ ਸਾਢੇ ਚਾਰ ਸਵੇਰ ਦੇ। ਜਾਵਾਂਗੇ ਅਸੀਂ ਪ੍ਰਭਾਤ ਫੇਰੀ ਤੇ। ਅਸੀਂ ਆ ਗਏ ਹਾਂ ਜੀ ਗੁਰਦੁਆਰੇ ਨੂੰ, ਨਾਲ ਸਾਡੇ ਮੇਰੇ ਮੰਮਾ ਆ, ਤੁਸੀਂ ਦੇਖ ਸਕਦੇ ਹੋ।
ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਪ੍ਰਭਾਤ ਫੇਰੀ 'ਚ ਹਾਜ਼ਰ ਹੋਵਾਂਗੇ ਜੀ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਆ। ਆਹ ਰਕਸ਼ਾ ਤਿਆਰ ਕਰਦੇ ਸੀਗੇ, ਰਾਤੀ ਹੋ ਗਿਆ ਹਨੇਰਾ, ਇਸ ਕਰਕੇ ਵੀਡੀਓ ਨਹੀਂ ਬਣਾਈ। ਤੁਸੀਂ ਦੇਖ ਸਕਦੇ ਆ ਜੀ, ਇਹ ਰਕਸ਼ਾ ਕਹਿੰਦੇ ਨੂੰ, ਇਹ ਪਾਲਕੀ ਸਾਹਿਬ ਵੀ ਆ। ਇਹ ਤੁਹਾਨੂੰ ਲਾਈਟਿੰਗ ਚੱਲਦੀ ਦਿਖਾਵਾਂਗੇ। ਆ ਨੌਜਵਾਨ ਵੀਰ ਵੀ ਪਹੁੰਚ ਚੁੱਕੇ ਆ। ਇਹ ਸਾਡਾ ਮੋਟਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਥਾਲੈ ਵਿੱਚ ਕੈ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਦ। ਜਿਤ ਖਾਧੇ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰ। ਇਹੋ ਭੋਜਨ ਅਲਪ ਹੈ, ਸੰਤੋ ਕਰਵੈ ਕਰ ਵਿਚਾਰ। ਏ ਬੁਧਾਵਣੀ ਕਿਉ ਵਿੱਚੋਂ ਕੱਢੀਐ, ਸਦਾ ਰਖੀਐ ਵਿਕਾਰ। ਏ ਬੁਧਾਵਣੀ ਸਤਿਗੁਰ ਪਾਈ, ਗੁਰ ਸਿੱਖਾਂ ਲੱਧੀ ਪਾਰ। ਨਾਨਕ ਜਿਸ ਬੁਝਾਈ ਸੋ ਬੁਝਸੀ, ਹਰਿ ਪਾਇਆ ਗੁਰਮੁਖ ਘਾਲ। ਮਹਲਾ ਤੀਜਾ। ਜੋ ਤੁਰ ਮਿਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਈ। ਆਪ ਵਿਛੋੜਨ ਸੇ ਵਿਸਰੇ, ਦੂਜੇ ਪਾਈ ਖੁਆਈ। ਨਾਨਕ ਵਿਣ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਈ। ਪੌੜੀ।
ਤੈਨੂੰ ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਤੈਨੂੰ ਰੋਗ ਦਾ ਪਤਾ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਨਾਨਕ ਨਾਮ ਧਿਆਨੋ ਜੀ ਪ੍ਰਭਾਤ ਫੇਰੀ ਆਈ ਆ।
ਨਾਮ ਧਿਆਨੋ ਜੀ ਪ੍ਰਭਾਤ ਆਈ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਰਨ ਲੱਗੇ ਹਾਂ ਜੀ ਭੁਜੀਏ ਬਣਾਉਣੇ ਦੀ ਸੇਵਾ। ਸਾਡੇ ਸੇਵਾਦਾਰ ਲੱਗੇ ਹੋਏ ਜੀ ਸੇਵਾ ਕਰਨ, ਤੁਸੀਂ ਦੇਖ ਸਕਦੇ ਆ।
ਅਸੀਂ ਚੱਲੇ ਹਾਂ ਜੀ ਫ੍ਰੀ ਹੋ ਕੇ ਘਰ ਨੂੰ। ਹੁਣ ਇੱਥੋਂ ਅਸੀਂ ਜਾ ਕੇ ਨਹਾ ਧੋ ਕੇ ਹੋਵਾਂਗੇ ਤਿਆਰ ਜੀ, ਜਾਵਾਂਗੇ ਵਿਆਹ। ਪਰਸੋਂ ਅਸੀਂ ਖਾਧੀ ਸੀ ਜਾਗੋ, ਕੱਲ੍ਹ ਨੂੰ ਕੱਲ੍ਹ ਰੈਸਟ ਸੀਗੀ ਤੇ ਅੱਜ ਅਸੀਂ ਵਿਆਹ ਜਾਵਾਂਗੇ। ਬਾਕੀ ਵਲੋਗ ਤਿਆਰ ਹੋ ਕੇ ਵਿਆਹ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਕਿੱਦਾਂ ਖੱਪ ਖਾਨਾ ਹੁੰਦਾ ਆ। ਮਿਲਦੇ ਆ ਜੀ ਥੋੜ੍ਹੇ ਟਾਈਮ ਬਾਅਦ। ਤੁਸੀਂ ਦੇਖ ਸਕਦੇ ਹੋ ਜੀ ਸਮਰ ਹੋਣੀ ਪੱਗ ਲਾਪੇ ਬੰਨਣ ਤੜਕੇ ਜਾ ਕੇ। ਕਹਿੰਦੇ ਸਾਡੇ ਘਰ ਬਹੁਤ ਖਲਾਰਾ ਪਿਆ ਆ, ਇਸ ਕਰਕੇ ਪੱਗ ਪਹਿਲੇ ਬੰਨੀ ਜਾਊਗੀ। ਇਸ ਤੋਂ ਬਾਅਦ ਵੀ ਅਸੀਂ ਆਪਣਾ ਨੰਬਰ ਲਾਵਾਂਗੇ, ਫਿਰ ਪੱਗਾਂ ਬੰਨ੍ਹ ਕੇ ਅਸੀਂ ਤਿਆਰ ਹੋ ਜਾਣਾ, ਕੱਪੜੇ ਫਿਰ ਜਾਣ ਲੱਗੇ ਪਾ ਲਵਾਂਗੇ। ਭਾਈ ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ? ਭਾਈ ਦੱਸਿਓ ਭਾਜੀ।
ਬਸ ਇਹ ਪੱਗ ਬੰਨ੍ਹਣ ਦੇ।
ਬੰਨ ਲਓ ਜੀ ਪੱਗ। ਹਾਂਜੀ ਦੋਸਤੋ, ਅਸੀਂ ਹੋ ਗਏ ਹਾਂ ਜੀ ਤਿਆਰ। ਦਮਨ ਹੋ ਰਿਹਾ ਓਏ। ਹਾਂਜੀ ਦੋਸਤੋ, ਉੱਧਰ ਬਰਾਤ ਚੱਲ ਪਈ ਆ। ਇੱਕ ਭਾਈ ਦਾ ਵੀ ਪਰਨਾ ਬੰਨ੍ਹਣ ਲੱਗਿਆ ਹੋਇਆ, ਇੱਕ ਭਾਈ ਨੇ ਬੰਨ੍ਹ ਕੇ ਜਾਂਦਾ ਪਰਨਾ। ਤੁਸੀਂ ਦੇਖ ਸਕਦੇ ਹੋ ਪਰਨਾ ਬੰਨ ਕਿਵੇਂ ਦਾ ਲੱਗ ਰਿਹਾ ਭਾਜੀ ਦੇ। ਪਰਨੇ ਬੰਨ੍ਹ ਕੇ ਅਸੀਂ ਜਾਵਾਂਗੇ ਬਰਾਤੀ। ਕਹਿੰਦੇ ਕੋਈ ਵੀ ਮੁੰਡਾ ਮੋਨਾ ਨਹੀਂ ਲੈ ਕੇ ਜਾਣਾ। ਭਾਜੀ ਕਹਿੰਦਾ ਮੈਨੂੰ ਪਰਨਾ ਪਸੰਦ ਬਹੁਤ ਆਇਆ ਤੇਰਾ ਬੰਨਿਆ।
ਸਾਰੇ ਸਰਦਾਰ ਹੀ ਆਉਂਗੇ, ਸਾਡੇ ਦੀਪੇ ਭਰਾ ਦਾ ਵਿਆਹ ਆ।
ਭਾਜੀ ਦੇਖੋ ਭਾਈ ਗੋਡੇ ਗੋਡੇ ਚਾਅ ਇਸ ਕਰਕੇ ਪਰਨਾ ਬੰਨ੍ਹ ਕੇ ਚੱਲਦਾ। ਅਸੀਂ ਹੋ ਗਏ ਹਾਂ ਦੋਨੇ ਜਣੇ ਤਿਆਰ ਜੀ। ਹੁਣ ਅਸੀਂ ਜਾਵਾਂਗੇ ਬਰਾਤ ਦੇ ਨਾਲ। ਆਹ ਖੜਿਆ ਜੀ ਸਾਡੇ ਨਾਲ ਦੇ ਸਾਰੇ ਜਣੇ, ਤੁਸੀਂ ਦੇਖ ਸਕਦੇ ਆ। ਉਹ ਬੰਦਾ ਰਾਤੇ ਯਾਰ ਸਾਨੂੰ ਦਿਖਾਇਆ ਸੀਗਾ, ਗੁਰਦੁਆਰੇ ਗਿਆ ਸੀ ਸਾਡੇ ਨਾਲ। ਮਾਊ
Hello guys, how are you?
ਚੜ੍ਹਦੀ ਕਲਾ। ਮਾੜੇ ਜਿਹਾ ਆਪਣਾ ਸਟੈਪ ਤਾਂ ਕਰਕੇ ਦਿਖਾ ਲੋਰ ਵਾਲਾ। ਇਹ ਪਤਾ ਨੀ ਪਤੰਦਰ ਕਿਆ ਖਾਂਦਾ ਰਹਿੰਦਾ, ਇਹ ਸੱਟਾ ਹੀ ਰਹਿੰਦਾ ਜਦੋਂ ਦੇਖੋ। ਉਧਰ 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 ਜਾਗੋ ਵਾਲੇ ਚੱਲ ਗਏ, ਮਲਵਈ ਕਿੱਥੇ ਵਾਲੇ ਆ। ਸਾਡੀਆਂ ਆਈਟਮਾਂ ਦੇਖ ਲਓ। ਆ ਬਾਬਾ ਜੀ ਦੇਖੋ ਤਾਂ ਪਛਾਣ ਹੁੰਦੇ ਕਿਤੇ, ਇਹੀ ਨੀ ਮਾਣ। ਕਹਿੰਦੇ ਨੇ ਇਹੀ ਆਹੀ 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 ਗੱਲਾਂ ਕਰਕੇ ਆਹੀ ਗੱਲਾਂ ਕਰਕੇ ਇਹਨਾਂ ਨੇ ਬਰਾਤ ਨਹੀਂ ਕੋ ਲੈ ਕੇ ਜਾਂਦਾ। ਮੇਰੀ ਟੀਮ ਚਲੋ ਇੱਕ ਦੋ ਤਿੰਨ ਚਲੋ ਚਲੋ ਚਲੋ। ਆ ਰਿਹਾ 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 ਪਤਾ ਨਹੀਂ ਪਤੰਦਰ ਕਿਹੜਾ ਮਾਲ ਖਾਂਦਾ, ਕਿੱਥੋਂ ਲੈ ਕੇ ਆਂਦਾ ਇਹ। ਇਹ ਜਦੋਂ ਦੇਖੋ ਲਹਿਰਾਂ ਵਹਿਰਾਂ 'ਚ ਹੀ ਰਹਿੰਦਾ ਹੈ ਗੋਪੀ।
ਮੈਂ ਚੜਦਾ ਪੂਰਾ।
ਤੁਸੀਂ ਦੇਖ ਸਕਦੇ ਹੋ ਜੀ ਆ ਪਿੰਡ ਪੱਲੀ ਉੱਚੀ ਦਾ ਮਲਵਈ ਗਿੱਧਾ ਗਰੁੱਪ ਆ ਜੀ।
ਅਸੀਂ ਚੱਲੇ ਆ ਜੀ ਬਰਾਤ ਨੂੰ, ਤੁਸੀਂ ਦੇਖ ਸਕਦੇ ਆ ਜੀ। ਅਸੀਂ ਆ ਗਏ ਆ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ ਮੱਥਾ ਟਿਕਾਣ ਲਾੜੇ ਦਾ। ਤੇ ਆਹ ਗਿੱਧਾ ਭੰਗੜਾ ਗਰੁੱਪ ਆ ਜੀ ਮਲਵਈ ਗਿੱਧੇ ਵਾਲਿਆਂ ਦਾ ਜੀ ਪੱਲੀ ਉੱਚੀ ਤੋਂ। ਜੇ ਕਿਸੇ ਨੇ ਆਪਣੇ ਵਿਆਹ ਸ਼ਾਦੀ ਤੇ ਕਰਵਾਉਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰਿਓ। ਅਸੀਂ ਪਹੁੰਚ ਗਏ ਜੀ ਪੈਲਸ ਦੀ ਬੈਕ ਸਾਈਡ ਤੇ। ਡਾਕਟਰ ਸਾਹਿਬ ਪਹਿਲੇ ਹੱਥ ਖੜੇ ਕਰੀ ਆ ਲੈ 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 ਲੈ।
ਆ ਗਏ ਆ ਲੈਵਲ ਚ
ਮਾਊ ਮਾਊ ਆ ਗਏ ਆ, ਪੈਲਸ 'ਚ ਪਹੁੰਚ ਗਏ ਆ।
ਉਹ ਡਰ ਬਹੁਤ ਬਹੁਤ ਵਧੀਆ ਹੈ। ਆ ਗਏ ਆ।
ਬਾਬਾ ਜੀ ਤੁਸੀਂ ਕਿੱਧਰ ਡਾਕਾ ਮਾਰਨ ਤੁਰੇ ਹੋ? ਆ
ਆਏ ਅਸੀਂ ਤੇਲ ਲੈ ਕੇ ਆਏ, ਤੇਲ ਲੈ ਕੇ
ਆਏ ਹਾਏ ਆਏ ਹਾਏ, ਚਲੋ ਚਲੀਏ ਜੀ, ਵਿਆਹ ਖਾਈਏ ਵਿਆਹ। ਮੋਟੇ ਨਾਲ ਮੋਟੇ ਨਾਲ ਮਾੜੀ ਹੋ ਗਈ। ਇਹ ਕਹਿੰਦੇ ਮੈਂ ਦੀਪੇ ਭਾਈ ਵਾਲੀ ਗੱਡੀ 'ਚ ਬਹਿਣਾ, ਦੀਪੇ ਭਾਈ ਉਹਨਾਂ ਨੇ ਬਿਠਾਇਆ ਨਹੀਂ ਗੱਡੀ 'ਚ। ਓ ਲੜ ਪਏ ਲੜ ਪਏ ਲੜ ਪਏ ਲੜ ਪਏ ਲੜ ਪਏ ਲੜ ਪਏ। ਆਜੋ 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 ਆਜੋ, ਇਹ ਜਗ੍ਹਾ ਮਲਿਕ ਲਈ ਹੈ ਜੀ। ਆਜੋ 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 ਆਜੋ
ਆ ਜਾ ਮੈਂ ਇੱਥੇ।
ਆਜੋ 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 ਆਜੋ। ਅਸੀਂ
ਹੋਰ ਗਿਆ ਤੈਨੂੰ ਮੈਂ ਕੀ
ਪਕੌੜੇ ਹਲੇ ਚੱਲੇ ਨਹੀਂ, ਅਸੀਂ ਪਹਿਲਾਂ ਪਹੁੰਚ ਗਏ। ਅਸੀਂ ਹੁਣ ਪਾੜਾਂਗੇ ਛੋਲੇ ਪੂਰੀਆਂ। ਗੋਪੀ ਗੋਪੀ ਗੋਪੀ, ਛੋਲੇ ਪੂਰੀਆਂ।
ਪਹਿਲੇ ਗੱਲ ਗੱਡੀ ਲਗਵਾਈ ਮੈਂ, ਹੁਣ ਤੂੰ ਮੈਨੂੰ ਬੈਠਣ ਨੂੰ ਦਊਂਗਾ।
ਅਸੀਂ ਆ ਗਏ ਆ ਜੀ ਪੈਲਸ ਦੇ ਅੰਦਰ। ਜੁਗਨੂ ਜੁਗਨੂ ਹੁਣ ਸਾਨੂੰ ਪੈਲਸ ਦਾ ਮੁਆਇਨਾ ਕਰਵਾ ਰਹੇ ਆ। ਆ ਗੋਪੀ ਸਮਣ ਨਾਲੋਂ ਵੱਡਾ ਆ, ਦੇਖਣ ਨੂੰ ਇੱਧਰ ਆ ਜਿਹੜਾ ਇਹਦਾ ਛੋਟਾ ਭਰਾ ਹੁੰਦਾ। ਹਾਂਜੀ ਚਲੋ, ਉਹ ਆਹ ਸ਼ਗਨ ਪੈਣ ਲੱਗਾ ਓਏ। ਹਾਂਜੀ ਮਹਾਰਾਜ, ਆ ਦੇਖ ਲਓ, ਆ ਦੇ ਐ।
ਉਹ ਗੋਪੀ ਚੱਲ।
ਹਾਂਜੀ ਹਾਂਜੀ, ਵੋਟੀ ਪਰੋਣੇ ਵੋਟੀ ਪਰੋਣੇ। ਨਹੀਂ ਮੇਰੀ ਗੱਲ ਸੁਣੋ, ਇੱਧਰ ਕੋਈ ਹੈ ਨਹੀਂ, ਇੱਧਰ ਗੁਪਤਦਾਨ ਆ। ਅੱਛਾ ਆ, ਅੱਛਾ ਏਦਾਂ। ਚੱਲ ਸਬਰ ਪਿੱਛੇ, ਸਬਰ ਪਿੱਛੇ। ਭਾਜੀ ਲਾ ਕੇ ਮੈਨੂੰ ਫੜਾ ਦਿਓ। ਆ ਲਓ ਜੀ, ਲਾ ਕੇ ਮੈਨੂੰ ਫੜਾ ਦਿਓ। ਆ ਵੀ ਪਿੰਡ ਪਹੁੰਚੇ। ਆ ਮੁੰਡਾ ਵੀ ਪੱਲੀਆਂ ਤੋਂ ਆਇਆ ਜੀ। ਇੱਧਰ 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 ਇੱਧਰ। ਹਾਂ, ਆ ਸਾਡਾ ਪੱਕਾ ਸਬਸਕ੍ਰਾਈਬਰ ਆ, ਇਹ ਜਿੱਥੇ ਮਿਲਦਾ ਮੈਨੂੰ ਹੈਲੋ ਗਾਇਸ ਕਰਕੇ ਬੁਲਾਉਂਦਾ। ਹੁਣ ਵੀ ਕਹੇ ਹੈਲੋ। ਮੋਟਿਆ ਸੁਸਤੀ ਪੈਂਦੀ ਆ, ਪੂੜੀਆਂ ਘੱਟ ਖਾ ਲੈਣੀਆਂ ਸੀ। ਇਹਨਾਂ ਨੇ ਮਿਲ ਲਓ। ਪਹਿਲਾਂ ਪੂੜੀਆਂ ਤਿੰਨ ਤਿੰਨ ਪਲੇਟਾਂ ਖਾ ਕੇ ਹੁਣ ਇਹਨਾਂ ਨੂੰ ਸੁਸਤੀ ਪੈਣ ਲੱਗ ਪਈ।
ਆ ਆਇਆ ਜੀ ਬੈਕ ਸਟੇਜ ਡਾਂਸਰ। ਇਹ ਜਦੋਂ ਵੀ ਤਿਆਰ ਹੋ ਕੇ ਇੱਕੋ ਗੱਲ ਕਹਿੰਦੇ ਆ, ਖਿੱਚ ਮੇਰੀ ਫੋਟੋ ਤੇ ਖਿੱਚ ਮੇਰੀ ਫੋਟੋ। ਆ ਵੀ ਗੋਪੀ ਵਾਲਾ ਹੀ ਆ। ਬਰਾਤ ਆ ਗਈ ਆ ਜੀ ਪੈਲਸ ਵਿੱਚ, ਤੁਸੀਂ ਦੇਖ ਸਕਦੇ ਆ ਜੀ। ਦੁਪਹਿਰ ਦਾ ਟਾਈਮ ਹੋ ਗਿਆ, ਲਾਮਾ ਕਾਰ ਤੋਂ ਸਿੱਧਾ ਪੈਲਸ ਵਿੱਚ ਆਏ ਆ ਜੀ। ਆਹ ਦੇਖੋ ਜੀ, ਇਹਨਾਂ ਨੂੰ ਪਲੇਟਾਂ ਨਹੀਂ ਮਿਲੀਆਂ, ਉਹ ਟੀਵੀ 'ਚ ਪਾ ਕੇ ਲਿਆਏ, ਉਹ ਦੇਖ ਲਓ, ਇਹਨਾਂ ਨੂੰ ਪਲੇਟਾਂ ਨਹੀਂ ਮਿਲੀਆਂ।
ਭਾਈ ਅਸੀਂ ਤਾਂ ਉੱਦਾਂ ਬੈਠੇ ਤੇ
ਯਾਰ ਕੱਢ ਲਓ, ਡਰਦੇ ਆ ਤੁਸੀਂ। ਇਹਨਾਂ ਦੀ ਵਾਰ ਨੂੰ ਪਲੇਟਾਂ ਖਤਮ ਹੋ ਗਈਆਂ, ਇਹ ਟੀਵੀ 'ਚ ਪਾ ਕੇ ਚੱਕ ਲਿਆ ਪਕੌੜੇ।
ਮੂੰਹ ਮਾਰੀ ਇਹ ਚ ਵੇ।
ਗੀਤਾ, ਕੁਰਾਨ, ਬਾਈਬਲ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਦੇ ਨੇ ਇੱਕੋ ਉਪਦੇਸ਼ ਦੀ ਗੱਲ। ਝਾਂਸਾ ਵਾਲੇ ਅੱਗੇ ਕਿਤੇ ਕੁਰਬਾਨੀਆਂ ਦੀ ਗੱਲ ਹੁੰਦੀ, ਸਭ ਤੋਂ ਪਹਿਲਾਂ ਹੁੰਦੀ ਹੈ।
ਲੋ ਵੀ ਦੋਸਤੋ, ਫੋਟੋ ਸ਼ੂਟ ਹੋ ਰਿਹਾ ਚੰਨੀ ਦੇ ਵਿਆਹ ਦਾ। ਅਗਲੀ ਵਾਰੀ ਹੁਣ ਚੰਨੀ ਦੀ ਆ। ਆਹ ਮੇਰਾ ਸਟੂਡੀਓ ਪੱਲੀ ਚੱਕੀ, ਤੁਸੀਂ ਦੇਖ ਸਕਦੇ ਆ। ਆ ਸਾਡਾ ਕੋਰੀਓਗ੍ਰਾਫਰ। ਆਹ ਆਹ ਚੱਕ ਦੇ। ਲੋ ਵੀ ਦੋਸਤੋ, ਭਾਜੀ ਹੁਣੀ ਕੱਪੜੇ ਚੇਂਜ ਕਰਕੇ ਥੱਲੇ ਆ ਚੁੱਕੇ ਆ ਜੀ ਹੁਣ ਕੋਠੇ ਤੋਂ, ਤੇ ਹੁਣ ਇਹਨਾਂ ਨੂੰ ਸਲਾਮੀਆਂ ਪੈਣਗੀਆਂ, ਸਟੇਜ ਵੱਲ ਨੂੰ ਜਾਣਗੇ ਇਹ, ਤੁਸੀਂ ਦੇਖ ਸਕਦੇ ਆ।
ਤੁਸੀਂ ਦੇਖ ਸਕਦੇ ਆ ਜੀ, ਅਸੀਂ ਦੇਖ ਦੇਖਣ ਆਏ ਆ ਜੀ ਪ੍ਰੀ ਵੈਡਿੰਗ Deepe bhaji ਦੇ ਵਿਆਹ ਦੀ।
ਕਦੋਂ ਤੇਰੇ ਬੁਲਟ ਤੇ ਬੈਠ ਕੇ ਸਹੁਰਿਆਂ ਦੇ ਪਿੰਡ ਜਾਊਂਗੀ।
ਉਹ ਬੁਲਟ ਤੇ ਵਾਲਾ ਦੂਰ ਪੈ ਜਾਣਾ, ਆਪਾਂ ਡੰਡੀ ਡੰਡੀ ਤੁਰ ਕੇ ਚੱਲੀਏ।
ਇਹ ਆ ਜੀ Deepe bhaji ਦੇ ਵਿਆਹ ਦੀ ਪ੍ਰੀ ਵੈਡਿੰਗ।
ਘੁੰਡ ਕੱਢ ਲੈ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ।
ਹਾਂਜੀ ਦੋਸਤੋ, ਸਾਡੀ ਟੀਮ ਲੱਗੀ ਹੈ ਜੀ ਰੋਟੀ ਪਾਣੀ ਖਾਣ। ਉਧਰੋਂ ਡੀਜੇ ਹੋ ਗਿਆ ਬੰਦ, ਤੁਸੀਂ ਦੇਖ ਸਕਦੇ ਆ ਜੀ। Hello guys, Bichu gang, hello guys. ਸਾਡੀ ਟੀਮ ਚੰਨੀ ਉਸਤਾਦ ਰੋਟੀ ਖਾਣ ਲੱਗੇ ਆ ਜੀ। ਜਿਹੜੇ ਲੰਗਰ ਛਕਣਾ ਛਕ ਸਕਦਾ, ਸਾਡੇ ਨਾਲ ਜੀ ਆ ਸਕਦਾ ਜੀ। ਆ ਪਿੱਛੇ ਮਾਹੂ ਨਹੀਂ ਏਲਤਾ ਕਰੀ ਜਾਂਦੇ ਆ।
ਹਮ ਨਹੀਂ ਖਾਏਂਗੇ ਕੜੀ ਚਾਵਲ, ਕੜੀ ਚਾਵਲ, ਕੜੀ ਚਾਵਲ, ਕੜੀ ਚਾਵਲ।
ਆਇਆ ਕੜੀ ਚੌਲ, ਕੜੀ ਚੌਲ, ਕੜੀ ਚੌਲ।
ਭੰਗੜਾ ਪਾ ਕੇ ਰੋਟੀ ਖਾਈ ਜਾਂਦੇ ਆ।
ਐ ਧਮਾਈ ਉਹਨੇ ਆਈਸਕ੍ਰੀਮਾਂ ਖਾਂਦੇ, ਆਈਸਕ੍ਰੀਮਾਂ। ਅਸੀਂ ਖਾਣ ਲੱਗੇ ਹਾਂ ਜੀ ਆਈਸਕ੍ਰੀਮ। ਅੱਗੇ ਕੋਲੀਆਂ 'ਚ ਪਾ ਪਾ ਕੇ ਦਿੰਦੇ ਸੀ, ਹੁਣ ਕੱਪਾਂ 'ਚ ਦੇਣ ਲੱਗ ਪਏ ਆ। ਮੁੰਡੇ ਨੇ ਕਰ ਲਈ ਆ ਜੀ ਟੂ ਫਲੇਵਰ, ਦੋ ਫਲੇਵਰ ਵਾਲੀ ਆਈਸਕ੍ਰੀਮ। ਅਸੀਂ ਕਰ ਲਈ ਆ ਜੀ ਇੱਕ ਫਲੇਵਰ। ਇਹਦੇ ਵਿੱਚ ਟੁੱਟੀ ਫਰੂਟੀ ਆ, ਸਵਾਦ ਬਹੁਤ ਹੁੰਦੀ ਉਦਾਂ। ਉਹ ਘਰੇ ਸਾਲੀ ਜਿੰਨੀ ਮਰਜ਼ੀ ਫਰਿੱਜ 'ਚ ਪਈ ਰਵੇ, ਸਵਾਦ ਜਿਹਾ ਨਹੀਂ ਆਉਂਦਾ। ਜਿਹੜਾ ਏਦਾਂ ਨਾ ਕੱਲੀ ਕੱਲੀ ਚੁੱਕ ਕੇ ਖਾਣ ਦਾ ਸਵਾਦ ਆ ਬਾਬਾ, ਵੱਖਰਾ ਹੀ ਆ। ਰੋਟੀ ਪਾਣੀ ਸਾਰਿਆਂ ਨੇ ਛਕ ਲਿਆ, ਪਿੰਡ ਵਾਲੇ ਚੱਲ ਗਏ ਆਪਣੇ ਆਪਣੇ ਘਰਾਂ ਨੂੰ। ਤੁਸੀਂ ਦੇਖ ਸਕਦੇ ਆ ਟੇਬਲ ਮਾਰਤੇ ਆ ਮੂੰਹ ਦੇ, ਉਧਰ ਸਟੇਜ ਤੇ ਨੱਚਣ ਲੱਗੇ ਹੋ ਆ। ਤੇ ਹੁਣ ਅਸੀਂ ਆਈਸਕ੍ਰੀਮ ਖਾ ਕੇ ਅਸੀਂ ਵੀ ਹੋਵਾਂਗੇ ਭੰਗੜਿਆਂ ਨੂੰ, ਹੁੰਦੇ ਗਰਮ ਜੇ। ਲਓ ਜੀ, ਆ ਭਾਜੀ ਕਹਿੰਦੇ ਚੈਨ ਸੋਹਣੀ ਲੱਗਦੀ ਹੈ ਮੈਨੂੰ, ਚੈਨ ਦੇ ਆਪਾਂ ਚੈਨ ਦਾਨ ਕਰਤੀ।
ਨਾ ਇਹਦੀ ਵੀ ਫੋਟੋ ਖਿੱਚ ਦੇ ਮੇਰੇ ਪੇ ਦੀ।
ਲਓ ਜੀ,
ਲੈ ਯਾਰ, ਕੀ ਪੈਸੇ ਹਾਂ, ਪੈਸੇ ਨਾਲ ਚਲੇ ਜਾਣੇ।
ਬੰਦਾ ਕੋਈ ਚਾਹੀਦਾ ਚੈਨਾ ਹੋਰ ਆਜੂ।
ਹੁਣ ਤੇਰੇ ਸੋਨੇ ਦੀਆਂ ਚੈਨਾਂ ਪਵਾਉਣੀ।
ਵਾਹ ਵਾਹ ਵਾਹ, ਆਹੀ ਆਸ਼ੀਰਵਾਦ ਚਾਹੀਦਾ। ਲਓ ਜੀ, ਹਾਈ ਪਾ ਕੇ ਦਿਖਾਓ ਕਿ ਕਿੱਦਾਂ ਦੀ ਲੱਗਦੀ ਆ।
ਇਹ ਹੁੱਕ ਦਾ
ਚੈਨ ਪਾ ਦੇ ਓਏ। ਭਾਜੀ ਕਹਿੰਦੇ ਤੇਰੀ ਚੈਨ ਸੋਹਣੀ ਲੱਗਦੀ, ਮੈਨੂੰ ਦੇ ਦੇ।
ਬਸ ਲੈ ਲੈ, ਇਹਨੂੰ ਸੋਨੇ ਦੀ ਪਵਾ ਦੇਣੀ ਆ।
ਆਪਾਂ ਚੈਨ ਦਾਨ ਕਰਤੀ।
ਕੈਨੇਡਾ ਅਮਰੀਕਾ ਵਿੱਚ ਅੰਗਰੇਜ਼ੀ ਪੰਜਾਬੀ ਬਹੁਤ ਪਸੰਦ ਵਾ।
ਹਾਂ,
ਅੰਗਰੇਜ਼ਣੀਆਂ ਕੋਲੇ ਭੇਜਣਾ, ਨਾਲੇ ਨੋਟ ਖਲਾਉਂਦੇ ਆ।
ਬੰਦਾ ਖੁਸ਼ ਹੋਣਾ ਚਾਹੀਦਾ, ਚੈਨਾ ਹੋਰ ਆਜੂ।
ਹਾਂ, ਉਹ ਕਰਾ ਭਾਜੀ ਨੇ ਭਾਈ ਤੇ ਯਾਰ। ਭਾਜੀ ਤੂੰ ਭਾਈ ਆ ਬਈ ਯਾਰ ਸੋਹਣੇ ਆ ਬਈ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਓਕੇ, ਆਹੀ ਰਹਿਣ ਆਪਣਾ।
ਲਓ ਜੀ, ਅਸੀਂ ਚੱਲੇ ਆ ਜੀ ਪੈਲਸ ਵਿੱਚੋਂ ਹੁਣ ਘਰ ਨੂੰ, ਘਰੇ ਜਾ ਕੇ ਮਿਲਦੇ ਆ। ਤੇ ਅਸੀਂ ਜਾਵਾਂਗੇ ਹੁਣ ਸਕੂਟਰੀ ਤੇ, ਗੱਡੀ ਵਾਲੇ ਬੰਦੇ ਉਹ ਜਾਂਦੇ ਪਏ ਆ, ਉਹ ਨੱਠ ਗਿਆ। ਉਹਨਾਂ ਨੇ ਸਾਰਿਆਂ ਨੇ ਗੱਡੀ ਜਾਣਾ, ਅਸੀਂ ਤਿੰਨੇ ਜਾਣੇ ਜਾਵਾਂਗੇ ਸਕੂਟਰੀ ਤੇ। ਸਾਡੇ ਕੋਲ ਸਮਾਨ ਵੀ ਆ, ਆਹ ਤੇਲ ਦੀਆਂ ਕੈਨੀਆਂ ਸਾਡੇ ਕੋਲ। ਤੇ ਅਸੀਂ ਜਾਵਾਂਗੇ ਹੁਣ ਪੈਲਸ ਤੋਂ ਘਰ ਨੂੰ। ਘਰੇ ਜਾ ਕੇ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਕਰਨ ਲਈ ਵੀ ਪਟਾਕੇ ਪਟੂਕੇ ਚਲਾਣੇ ਆ ਤੇ ਜਾ ਕੇ ਵੀ ਆਵਾਂਗੇ ਹੁਣ ਪਟਾਕੇ ਪਟੂਕੇ ਜਾ ਕੇ ਦੇਖੀਏ ਘਰੇ। ਘਰੇ ਚੱਲਦੇ ਆ ਜੀ ਹੁਣ ਸਕੂਟਰੀ ਤੇ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਪਿੰਡ ਪੱਲੀ ਉੱਚੀ। ਤੁਸੀਂ ਦੇਖ ਸਕਦੇ ਹੋ ਜੀ ਵਿਆਹ ਵਾਲਿਆਂ ਦਾ ਘਰ। ਭਾਜੀ ਉਹਨਾਂ ਨੂੰ ਲੱਗ ਜਾਣਾ ਟਾਈਮ, ਉਹਨਾਂ ਨੇ ਜਾਣਾ ਆ ਭਾਬੀ ਦੇ ਪਿੰਡ, ਵਿਦਾਈ ਉੱਥੋਂ ਹੋਣੀ ਆ। ਤੇ ਅਸੀਂ ਪਹਿਲਾਂ ਪਹੁੰਚ ਗਏ, ਤੁਸੀਂ ਦੇਖ ਸਕਦੇ ਹੋ ਲੜੀਆਂ। ਤੇ ਹੁਣ ਅਸੀਂ ਲੈ ਕੇ ਜਾਵਾਂਗੇ ਇੱਥੋਂ ਪਟਾਕੇ, ਵਜਾਵਾਂਗੇ ਉਹਨਾਂ ਦੇ ਸਵਾਗਤ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਘਰ, ਤੁਸੀਂ ਦੇਖ ਸਕਦੇ ਹੋ ਜੀ ਪਟਾਕੇ ਸਾਡੇ ਤਿਆਰ ਆ। ਆਹ ਛੋਟ ਪਏ ਆ ਜੀ ਤੇ ਆਹ ਬੰਬ ਜੇ ਆ। ਉਹ ਬੰਬ ਦਿਖਾਈ ਓਏ ਗੋਪੀ, ਗੋਪੀ ਬੰਬ ਦਿਖਾਈ ਓਏ। ਆ ਤੁਸੀਂ ਦੇਖ ਸਕਦੇ ਹੋ ਜੀ ਬੰਬ, ਇਹ ਪਟਾਕੇ ਬਣੇ ਆ ਗੋਪੀ ਨੇ। ਤੇ ਇੱਕ ਡੱਬਾ ਰੱਖਿਆ ਏ ਕੋਠੇ ਤੇ ਅਸੀਂ, ਤੇ ਉਹ ਵਜਾਵਾਂਗੇ ਬਾਹਰ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਲੱਗਦਾ, ਕਿੰਨਾ ਪਿਆਰਾ ਲੱਗਦਾ ਹਰੇ ਵਿੱਚ ਪੀਲਾ ਵਿਆਹ ਵਾਲਾ ਘਰ। ਇਹ ਆ ਜੀ ਦੀਪੇ ਭਾਜੀ ਹੁਣਾਂ ਦਾ ਘਰ ਵਿਆਹ ਵਾਲਾ, ਸੋਮਾ ਆਂਟੀ ਹੁਣਾਂ ਦਾ ਘਰ ਆ ਜੀ ਇਹ।
ਆ ਗਏ ਆ,
ਆ ਗਏ ਆ ਜੀ, ਆ ਗਏ ਆ, ਸਾਡੇ ਸਾਥੀ ਆ ਗਏ ਆ ਜੀ। ਰੈਂਕੂ ਡੋਨ, ਰੈਂਕੂ ਡੋਨ ਕਿਵੇਂ ਆ? ਰੈਂਕੂ ਡੋਨ ਦੀ ਬੱਸ ਹੋਈ ਪਈ ਅੱਜ ਕੰਮ ਕਰਾ ਕਰਾ ਕੇ।
ਵਿਆਹ ਬਹੁਤ ਚੰਗਾ ਮੇਰੇ ਮੇਰੇ ਭਰਾ ਦਾ, ਮੇਰੇ ਵੱਲੋਂ ਦੀਪੇ ਨੂੰ ਲੱਖ ਲੱਖ ਵਧਾਈਆਂ।
ਹਾਂਜੀ, ਇੱਕ ਵਾਰ ਫੇਰ ਲੱਖ ਲੱਖ ਵਧਾਈਆਂ। ਹਾਂਜੀ ਮਹਾਰਾਜ, ਤੁਸੀਂ ਕੁਝ ਕਹਿਣਾ ਚਾਹੋਗੇ?
ਇਹਦੇ ਬਾਅਦ ਥੱਪੜ ਪੈਣੇ ਹੁਣ ਘਰੇ ਆ ਕੇ।
ਇੱਕ ਵਾਰ ਬੋਲੋ।
ਮੈਂ ਤੇਰੇ ਵੱਜਣੀਆਂ ਆ।
ਚੰਨੀ, ਤੁਸੀਂ ਵਿਆਹ ਬਾਰੇ ਕੁਝ ਕਹਿਣਾ ਚਾਹੋਗੇ? ਤੁਹਾਡੇ ਲਈ ਮਾਈਕ ਤਿਆਰ ਆ।
ਅਮਰ
ਹਾਂਜੀ ਮਹਾਰਾਜ, ਤੁਸੀਂ ਕੁਝ ਕਹਿਣਾ ਚਾਹੋਗੇ? ਵਿਆਹ ਕਿਵੇਂ ਦਾ ਹੋਇਆ? ਹਾਂਜੀ ਰਜੀਵ ਭਾਜੀ, ਤੁਸੀਂ ਦੋ ਬੋਲ,
ਦੋ ਬੋਲ, ਇੱਕ ਬੋਲ, ਇੱਕ ਬੋਲ, ਬੋਲ ਪਿਆਰ ਦੇ।
ਦੋ ਬੋਲ, ਦੋ ਬੋਲ।
ਭਾਜੀ ਭਾਜੀ ਬੋਲ ਕੇ ਜਾਓ, ਦੋ ਬੋਲ ਯਾਰ।
ਚੱਲ ਮੌਤ ਨੂੰ ਮਾਸੀ ਕਹਿੰਦਾ ਛੱਡ ਦੇ। ਵਾਹ, ਮੁੜ ਕੇ ਹੀ ਆ ਗਈ ਸਾਰੀ। ਮਲਵਈ ਗਿੱਧੇ ਵਾਲੇ ਵਾਰਮ ਅਪ ਹੋ ਰਹੇ ਆ, ਸੈੱਟ ਕਰ ਰਹੇ ਆ। ਇਹ ਹੈ ਜੀ ਪੀਵੀ ਬੱਤੀ ਮਲਵਈ ਗਿੱਧਾ ਭੰਗੜਾ ਗਰੁੱਪ ਨਵਾਂ ਸ਼ਹਿਰ। ਛੂੰ ਛਾਂ ਕਰਾ ਦੇਣੀ ਇਹਦੇ ਨਾਲ ਆਪਾਂ, ਛੂੰ ਛਾਂ।
ਆ ਦੇ ਆ ਦੇ ਆ ਦੇ, ਇਹਨਾਂ ਦਾ ਮਾਲ ਹੁਣ ਕੱਢਿਆ। ਏ ਏ ਆਹਾ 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 ਆਹਾ। ਅਸੀਂ ਲੱਗੇ ਜੀ ਪਟਾਕੇ ਚਲਾਣ, ਤੁਸੀਂ ਦੇਖ ਸਕਦੇ ਹੋ ਜੀ। ਬਰਾਤ ਆ ਗਈ ਹੈ ਜੀ, ਪਟਾਕੇ ਚੱਲ ਪਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਟਾਕੇ ਚੱਲ ਪਏ ਆ ਜੀ। ਬਰਾਤ ਆ ਗਈ ਆ ਜੀ ਦਰਾਂ ਵਿੱਚ, ਤੁਸੀਂ ਦੇਖ ਸਕਦੇ ਆ ਜੀ। ਇਹ ਹੈ ਜੀ ਪਿੰਡ ਪੱਲੀ ਉੱਚੀ ਦਾ ਗਿੱਧਾ ਭੰਗੜਾ ਗਰੁੱਪ, ਤੁਸੀਂ ਦੇਖ ਸਕਦੇ ਆ ਜੀ, ਮਲਵਈ ਗਿੱਧਾ ਵੀਹ ਬੱਤੀ ਨਵਾਂ ਸ਼ਹਿਰ। ਸ਼ਿੰਗਾਰ ਦੀਪੇ ਦੀਏ ਮਾਏ। ਹਾਂਜੀ ਦੋਸਤੋ, ਅਸੀਂ ਚੱਲੇ ਆ ਜੀ ਆਪਣੇ ਘਰ ਨੂੰ। ਵਿਆਹ ਦੀ ਹੋ ਗਈ ਹੈ ਜੀ ਸਮਾਪਤੀ, ਤੁਸੀਂ ਦੇਖ ਸਕਦੇ ਆ। ਚੱਲੇ ਆ ਜੀ ਆਪਣੇ ਆਪਣੇ ਘਰਾਂ ਨੂੰ ਹੁਣ। ਤੁਸੀਂ ਦੇਖ ਸਕਦੇ ਆ ਗੋਪੀ ਸਵੇਰ ਨੂੰ ਜਾਣਾ ਵੇ, ਤੂੰ ਤਾਂ ਆਣਾ ਨਹੀਂ ਪ੍ਰਭਾਤ ਫੇਰੀ ਤੇ।
ਅੱਜ ਵੀ ਆਣਾ ਸੀ ਭਰਾਵਾ, ਪੱਗ
ਚੱਲ ਪੰਜ ਵਜੇ ਆਇਓ ਵੇ ਸਵੇਰ ਨੂੰ। ਚੰਨੀ ਚੰਨੀ ਓਏ, ਸਵੇਰ ਨੂੰ ਪੰਜ ਵਜੇ ਪ੍ਰਭਾਤ ਫੇਰੀ ਤੇ।
ਬਾਏ।
ਠੀਕ ਆ ਜੀ, ਚਲੋ ਠੀਕ ਆ ਜੀ। ਅਸੀਂ ਚੱਲੇ ਜੀ ਆਪਣੇ ਆਪਣੇ ਘਰ ਨੂੰ। ਕਿਵੇਂ ਲੱਗਿਆ ਜੀ ਤੁਹਾਨੂੰ ਅੱਜ ਦਾ ਵਲੋਗ, ਕਮੈਂਟਾਂ ਜ਼ਰੂਰ ਦੱਸਿਓ। ਨਵੇਂ ਨਵੇਂ ਵਲੋਗ ਦੇਖਣ ਲਈ Karanblog ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਐਕਟ ਬੈਲ ਆਈਕਨ ਔਨ ਕਰ ਲਿਓ ਜੀ। ਉਹ ਪਹਿਲਾਂ ਪਹਿਲਾਂ ਨਵਾਂ ਨਵਾਂ ਵਾਲੇ ਬਲੌਗਰ ਬਣਿਆ ਜੀ, ਪਤਾ ਨਹੀਂ ਲੱਗਦਾ ਕੀ ਕੁਝ ਬੋਲਣਾ, ਕਿੱਦਾਂ ਨਹੀਂ ਬੋਲਣਾ ਹੈ, ਪਤਾ ਨਹੀਂ ਲੱਗਦਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਮਿਲਦੇ ਆ ਜੀ ਅਗਲੇ ਵਲੋਗ 'ਚ।